ਸਤਿ ਸ੍ਰੀ ਅਕਾਲ ਮੇਰੀਆਂ ਸਾਰੀਆਂ ਭੈਣਾਂ ਨੂੰ। ਅੱਜ ਤੁਹਾਡੇ ਲਈ ਇੱਕ ਸਪੈਸ਼ਲ ਵੀਡੀਓ ਅਸੀਂ ਲੈ ਕੇ ਆਏ ਹਾਂ। ਇਸ ਵੀਡੀਓ ਦੇ ਵਿੱਚ ਤੁਹਾਨੂੰ ਵੈਕਸ ਬਾਰੇ ਦੱਸਾਂਗੇ ਵੀ ਕਿੰਨੀ ਆਸਾਨੀ ਨਾਲ ਤੇ ਈਜੀ ਤਰੀਕੇ ਨਾਲ ਤੁਸੀਂ ਘਰ ਦੇ ਵਿੱਚ ਪੰਜ ਮਿੰਟ ਦੇ ਵਿੱਚ ਕਰ ਸਕਦੇ ਹੈ ਤੇ ਬਹੁਤ ਹੀ ਆਸਾਨ ਤਰੀਕੇ ਦੇ ਨਾਲ ਤੁਸੀਂ ਕਿੰਨਾ ਕਿੰਨਾ ਖਰਚ ਕਰਦੇ, ਪਾਰਲਰ ਵਾਲੀ ਕੋਲ ਜਾਂਦੇ ਆ ਤੇ ਉੱਥੇ ਕਿੰਨੀ ਤਕਲੀਫ ਵੀ ਬਹੁਤ ਜ਼ਿਆਦਾ ਹੁੰਦੀ ਹੈ ਤੇ ਟਾਈਮ ਵੀ ਵੱਧ ਵੇਸਟ ਹੁੰਦਾ। ਇਹ ਆਪਾਂ ਐਟੋ ਟਾਈਮ ਵੀ ਕਿਤੇ ਜਾਣਾ ਹੁੰਦਾ ਤੇ ਪੰਜ ਮਿੰਟ ਪਹਿਲੇ ਹੀ ਆਪਾਂ ਇਸ ਤਰ੍ਹਾਂ ਕਰ ਸਕਦੇ ਹਾਂ। ਤੇ ਆਪਾਂ ਇਹ ਤੁਹਾਨੂੰ ਦੱਸੀਏ ਵੀ ਆਪਾਂ ਇਹ ਮੀਸ਼ੋ ਤੋਂ ਮੰਗਾਇਆ ਸੀ ਪੈਕਟ ਤੇ ਬਹੁਤ ਹੀ ਈਜੀ ਤਰੀਕੇ ਦੇ ਨਾਲ ਹੁੰਦੇ ਇਹ ਪੈਕਟ। ਇਹਦੇ 'ਚ ਦੋ ਮਿਲੇ ਸੀ ਸਾਨੂੰ, ਇੱਕ ਬੁਰਸ਼ ਵੀ ਮਿਲਿਆ ਸੀ ਨਾਲ ਤੇ ਇਹ ਨੈਚੁਰਲ ਹੈ ਬਿਲਕੁਲ ਤੇ ਬਹੁਤ ਹੀ ਵਧੀਆ, ਕੋਈ ਇਹਦਾ ਸਾਈਡ ਇਫੈਕਟ ਨਹੀਂ ਹੈ ਤੇ ਬਹੁਤ ਹੀ ਆਸਾਨ ਤਰੀਕੇ ਨਾਲ ਸਿਰਫ ਪੰਜ ਮਿੰਟ ਦੇ ਵਿੱਚ ਅਸੀਂ ਵਰਤੀ ਪਹਿਲੇ ਤੇ ਫਿਰ ਮੇਰੇ ਤੋਂ ਰਹਿ ਨਹੀਂ ਰਿਹਾ ਨਹੀਂ ਗਿਆ ਤੇ ਮੈਂ ਤੁਹਾਡੇ ਨਾਲ ਸ਼ੇਅਰ ਲੱਗੀ ਕਰਨਾ ਜੀ। ਤੇ ਹੁਣ ਤੁਹਾਨੂੰ ਦੱਸਾਂਗੇ ਆਪਾਂ ਇਹ ਵਰਤਣੀ ਕਿਵੇਂ ਹੈ। ਇਸ ਤਰ੍ਹਾਂ ਆਪਾਂ ਕਟੋਰੀ ਇੱਕ ਲੈ ਲੈਣੀ ਹੈ, ਕੋਈ ਵੀ ਬਰਤਨ ਤੁਸੀਂ ਲੈ ਸਕਦੇ ਹੈ। ਉਹਦੇ ਵਿੱਚ ਕੀ ਕਰਨਾ, ਇਹ ਮੁਲਤਾਨੀ ਮਿੱਟੀ ਦੀ ਤਰ੍ਹਾਂ ਹੁੰਦੀ ਹੈ, ਇੱਕ ਪਾਊਡਰ ਹੀ ਹੁੰਦਾ, ਸੁੱਕਾ ਪਾਊਡਰ। ਤੇ ਆਪਾਂ ਇਸ ਤਰ੍ਹਾਂ ਇੰਨਾ ਕੀ ਪਾਣਾ ਆਪਾਂ। ਇਹ ਬਹੁਤ ਜ਼ਿਆਦਾ ਮਤਲਬ ਚੱਲਦਾ ਵੀ ਜ਼ਿਆਦਾ ਹੈ, ਮਹੀਨਾ ਦੋ ਮਹੀਨੇ ਮਤਲਬ ਕੱਢ ਜਾਂਦਾ, ਬੜੇ ਪੰਦਰਾਂ ਵੀਹ ਦਿਨ ਬਾਅਦ ਕਰਨੀ ਹੁੰਦੀ ਤੁਸੀਂ। ਤੇ ਬਹੁਤ ਹੀ ਵਧੀਆ ਕੰਮ ਕਰਦੀ ਹੈ ਇਹ ਪਾਊਡਰ। ਤੇ ਤੁਸੀਂ ਹੁਣ ਦੇਖਿਓ ਆਪਾਂ ਕਿਵੇਂ ਇਹਨੂੰ ਪਾਣੀ ਦੇ ਨਾਲ ਵੀ ਮਿਕਸ ਕਰ ਸਕਦੇ ਹੈ ਤੇ ਗੁਲਾਬ ਜਲ ਦੇ ਨਾਲ ਵੀ ਕਰ ਸਕਦੇ ਹੈ ਇਹਨੂੰ ਮਿਕਸ। ਤੇ ਹੁਣ ਆਪਾਂ ਤੁਹਾਨੂੰ ਦੱਸਦੇ ਕਰਕੇ ਆਪਾਂ ਪਾਣੀ ਨਾਲ ਕਰਾਂਗੇ। ਆਪਾਂ ਇਸ ਪਾਊਡਰ ਦੇ ਵਿੱਚ ਥੋੜ੍ਹਾ ਜਿਹਾ ਪਾਣੀ ਪਾ ਲਾਂਗੇ ਤੇ ਗਾੜਾ ਜਿਹਾ ਪੇਸਟ ਇਹਦਾ ਬਣਾ ਲਾਂਗੇ। ਇਸ ਤਰ੍ਹਾਂ ਹੱਥ ਨਾਲ ਹੀ ਆਪਾਂ ਕਰ ਰਹੇ ਹਾਂ, ਤੁਸੀਂ ਭਾਵੇਂ ਚਮਚ ਨਾਲ ਕਰ ਲਓ, ਜਿਵੇਂ ਮਰਜ਼ੀ ਕਰ ਲਓ ਇਹਦਾ, ਕਿਉਂਕਿ ਇਹਦਾ ਕੋਈ ਸਾਈਡ ਇਫੈਕਟ ਨਹੀਂ ਹੈ, ਕੋਈ ਸਾਈਡ ਇਫੈਕਟ ਨਹੀਂ ਹੈ। ਤੇ ਆਪਾਂ ਦੇਖਿਓ ਹੁਣ ਇਹਨੂੰ ਬਣਾ ਕੇ ਤੇ ਤੁਹਾਨੂੰ ਲਗਾ ਕੇ ਦੱਸਦੇ ਹਾਂ। ਥੋੜ੍ਹੀ ਜਿਹੀ ਸਮੈਲ ਅਜੀਬ ਜਿਹੀ ਆਉਂਦੀ ਆ, ਹੋਰ ਇਹਤੇ ਕੋਈ ਪ੍ਰੋਬਲਮ ਨਹੀਂ ਹੈ। ਤੇ ਆਪਾਂ ਕੀ ਕਰਨਾ ਹੁਣ, ਆਹ ਤੁਸੀਂ ਦੇਖੋ ਦੇਖੋ ਆਹ ਦੇਖੋ ਬਾਜੂ ਤੋਂ ਮੇਰੀ ਤੋਂ ਆਹ ਦੇਖੋ ਵਾਲ ਹੈਗੇ ਆ। ਤੇ ਹੁਣ ਆਪਾਂ ਇਹਨੂੰ ਵਰਤਣਾ ਕਿਵੇਂ ਹੈ, ਇਹ ਦੇਖੋ ਇਸ ਤਰ੍ਹਾਂ ਲੈ ਕੇ ਪੇਸਟ ਮੁਲਤਾਨੀ ਮਿੱਟੀ ਦੀ ਤਰ੍ਹਾਂ ਇਹਦਾ ਉੱਪਰ ਵੱਲ ਲਗਾਉਣਾ ਆਪਾਂ ਇਹਨੂੰ ਇਸ ਤਰ੍ਹਾਂ। ਤੇ ਪੰਜ ਮਿੰਟ ਵਿੱਚ ਹੀ ਤੁਸੀਂ ਦੇਖਿਓ ਇਹਦਾ ਅਸਰ। ਆਪਾਂ ਦੇਖੋ ਇਹਨੂੰ ਲਗਾਤਾ, ਇਹਦਾ ਉਲਟ ਦਿਸ਼ਾ ਵੱਲ ਲਗਾਉਣਾ ਤੇ ਤੁਸੀਂ ਪੰਜ ਮਿੰਟ ਵਿੱਚ ਹੀ ਦੇਖਿਓ ਇਹਨੂੰ। ਦੇਖੋ ਪੰਜ ਮਿੰਟ ਹੋ ਗਏ ਤੇ ਹੁਣ ਆਪਾਂ ਕੀ ਕਰਨਾ, ਇਹਨੂੰ ਗਿੱਲਾ ਕੱਪੜਾ ਲੈ ਕੇ, ਬਿਲਕੁਲ ਕਾਟਨ ਦਾ ਗਿੱਲਾ ਕੱਪੜਾ ਲੈਣਾ, ਉਹਨੂੰ ਨਿਚੋੜ ਕੇ ਗਿੱਲੇ ਕੱਪੜੇ ਨੂੰ, ਪਾਣੀ ਨਹੀਂ ਹੋਣਾ ਚਾਹੀਦਾ ਵਿੱਚ, ਤੇ ਗਿੱਲਾ ਕੱਪੜਾ ਹੀ, ਇਸੇ ਗਿੱਲੇ ਕੱਪੜੇ ਦੇ ਨਾਲ ਹੀ ਆਪਾਂ ਇਸ ਤਰ੍ਹਾਂ ਇਹਨੂੰ ਸਾਫ਼ ਕਰਾਂਗੇ। ਤਾਂ ਦੇਖਿਓ, ਆਹ ਦੇਖੋ, ਦੇਖੋ ਬਿਲਕੁਲ ਕਿੱਦਾਂ ਇਸ ਤਰ੍ਹਾਂ ਸਾਫ਼ ਹੋ ਰਿਹਾ ਸਿਰਫ ਪੰਜ ਮਿੰਟ ਦੇ ਵਿੱਚ, ਬਿਲਕੁਲ ਜਾਦੂ ਦੀ ਤਰ੍ਹਾਂ। ਦੇਖੋ, ਆਹ ਦੇਖੋ ਕਿੰਨਾ ਵਧੀਆ ਹੋਇਆ ਸਾਫ਼। ਦੇਖੋ ਤੁਸੀਂ ਐਨ ਬਿਲਕੁਲ ਐਨ ਸਾਫ਼ ਹੋ ਗਿਆ ਗਿੱਲੇ ਕੱਪੜੇ ਨਾਲ, ਉੱਪਰ ਉਲਟ ਦਿਸ਼ਾ ਵੱਲ ਹੀ ਇਸ ਤਰ੍ਹਾਂ ਆਪਾਂ ਕਰਨਾ ਇਹਨੂੰ। ਤੇ ਹੁਣ ਤੁਸੀਂ ਆਹ ਦੇਖੋ ਵੀ ਬਿਲਕੁਲ ਹੀ ਐਨ ਕਲੀਨ ਹੋ ਗਿਆ। ਤੇ ਹੁਣ ਆਹ ਬਾਜੂ ਦੇਖੋ, ਇਹ ਦੇਖੋ ਬਾਜੂ ਦੇ ਉੱਤੇ ਹੈ ਤੇ ਆਹ ਬਾਜੂ ਦੇਖੋ ਬਿਲਕੁਲ ਐਨ ਕਲੀਨ ਹੋ ਗਿਆ। ਤੇ ਤੁਹਾਡੇ ਸਾਹਮਣੇ ਹੈ ਮੇਰੀਆਂ ਦੋਨੇ ਬਾਹਾਂ, ਤੁਸੀਂ ਬਿਲਕੁਲ ਦੇਖ ਸਕਦੇ ਹੋ। ਕੋਈ ਇਹਦੇ ਝੂਠ ਨਹੀਂ ਹੈ, ਇਹਦੇ 'ਚ ਮੈਨੂੰ ਕੋਈ ਲਾਲਚ ਨਹੀਂ ਹੈ।
ਇਸ ਤਰ੍ਹਾਂ ਤੁਸੀਂ ਆਪਣਾ ਇਹ ਪੰਜ ਮਿੰਟ ਦੇ ਵਿੱਚ ਵੈਕਸ ਆਪਣੀ ਕਰ ਸਕਦੇ ਹੋ, ਆਪਣੇ ਲਿਪਸ ਤੇ ਵੀ ਕਰ ਸਕਦੇ ਹੋ। ਇਹਦਾ ਕੋਈ ਸਾਈਡ ਇਫੈਕਟ ਨਹੀਂ। ਦੇਖੋ, ਕੋਈ ਲਾਲੀ ਵੀ ਨਹੀਂ ਆਈ ਤੇ ਕੋਈ ਸਕਿਨ ਨਹੀਂ ਖਰਾਬ ਹੋਈ ਹੈ ਤੇ ਬਹੁਤ ਵਧੀਆ। ਉਸ ਤੋਂ ਬਾਅਦ ਆਪਾਂ ਪਾਣੀ ਨਾਲ ਇਹਨੂੰ ਧੋ ਲਾਂਗੇ ਤੇ ਸਾਬਣ ਨਾਲ ਧੋ ਲਓ, ਪਾਣੀ ਨਾਲ ਧੋ ਲਓ, ਜਿਵੇਂ ਮਰਜ਼ੀ, ਪਰ ਪਹਿਲੇ ਗਿੱਲੇ ਕੱਪੜੇ ਦੇ ਨਾਲ, ਕਾਟਨ ਦੇ ਕੱਪੜੇ ਦੇ ਨਾਲ ਆਪਾਂ ਇਹਨੂੰ ਉਲਟ ਦਿਸ਼ਾ ਵੱਲ ਇਸ ਤਰ੍ਹਾਂ ਇੱਦਾਂ ਸਾਫ਼ ਕਰਨਾ। ਤੇ ਉਸ ਤੋਂ ਬਾਅਦ ਇਹ ਬਿਲਕੁਲ ਐਨ ਇਸ ਤਰ੍ਹਾਂ ਸਾਫ਼ ਹੋ ਜਾਣਗੇ। ਚਾਹੇ ਲਿਪਸ ਤੇ ਕਰੋ ਤੇ ਬਾਜੂ ਤੇ ਕਰੋ, ਜਿਵੇਂ ਮਰਜ਼ੀ ਕਰੋ, ਤੇ ਕੋਈ ਇਹਦੀ ਸਾਈਡ ਇਫੈਕਟ, ਨੈਚੁਰਲ ਹੈ ਬਿਲਕੁਲ। ਤੁਸੀਂ ਇਹ ਮੰਗਾ ਕੇ ਜ਼ਰੂਰ ਦੇਖਿਓ। ਇਹ ਮੀਸ਼ੋ ਤੋਂ ਮੰਗਾਇਆ ਸੀ ਅਸੀਂ ਸਿਰਫ ਪਝੱਤਰ ਰੁਪਏ ਵਿੱਚ, ਕੋਈ ਜ਼ਿਆਦਾ ਖਰਚ ਵੀ ਨਹੀਂ ਹੁੰਦਾ, ਸਿਰਫ ਪਝੱਤਰ ਰੁਪਏ ਦੇ ਵਿੱਚ, ਤੇ ਕਾਫੀ ਟਾਈਮ ਨਿਕਲ ਜਾਂਦਾ ਤੇ ਦੋ ਪੈਕਟ ਤੁਹਾਨੂੰ ਮਿਲਣਗੇ ਇਸ ਤਰ੍ਹਾਂ ਦੇ। ਆਹ ਨਾਮ ਤੁਸੀਂ ਦੇਖ ਸਕਦੇ ਆ ਤੇ ਆਪਾਂ ਪੈਕਟ ਤੁਹਾਨੂੰ ਚੰਗੀ ਤਰ੍ਹਾਂ ਦਿਖਾ ਰਹੇ ਹਾਂ ਤੇ ਤੁਸੀਂ ਮਤਲਬ ਮੀਸ਼ੋ ਤੋਂ ਆਰਡਰ ਕਰਕੇ ਮੰਗਾ ਸਕਦੇ। ਸਿਰਫ ਪਝੱਤਰ ਰੁਪਏ ਦੇ ਵਿੱਚ ਤੁਹਾਨੂੰ ਇਹ ਮਿਲੇਗਾ, ਸਿਰਫ ਪਝੱਤਰ ਰੁਪਏ। ਇੱਕ ਵਾਰ ਜ਼ਰੂਰ ਵਰਤ ਕੇ ਦੇਖਿਓ। ਜੇ ਤੁਹਾਨੂੰ ਇਹ ਮੇਰਾ ਵੀਡੀਓ ਅੱਛਾ ਲੱਗਿਆ ਤਾਂ ਤੁਹਾਨੂੰ ਅੱਗੇ ਵੀ ਕੋਈ ਨਾ ਕੋਈ ਜਾਣਕਾਰੀ, ਅੱਛੀ ਚੰਗੀ ਜਾਣਕਾਰੀ ਦੇਵਾਂਗੇ ਤੇ ਕੋਈ ਨਾ ਕੋਈ ਦਿੰਦੇ ਰਵਾਂਗੇ। ਜੇ ਤੁਹਾਨੂੰ ਇਹ ਚੰਗਾ ਲੱਗਿਆ, ਵਰਤ ਕੇ ਦੇਖਿਓ ਤੇ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਇਸ ਚੀਜ਼ ਕਿਵੇਂ ਲੱਗੀ ਤੁਹਾਨੂੰ, ਇਹ ਸਾਡਾ ਨੈਚੁਰਲੀ ਵੀਡੀਓ ਜਿਹੜਾ ਦੱਸਿਆ ਤੁਹਾਨੂੰ ਵੈਕਸ ਕਰਨ ਲਈ ਤੇ ਕਿਵੇਂ ਲੱਗਿਆ। ਧੰਨਵਾਦ।